YouTube ਤੇ ਪੰਜਾਬੀ ਲੋਕ ਗੀਤ ਚੈਨਲ ਵੇਖਣ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਇੱਕ ਹੋਰ ਪੰਜਾਬੀ ਲੋਕ ਗੀਤ ਸੁਣਾਉਣੇ ਆ। ਚੰਗਾ ਲੱਗਿਆ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਘੜਾ ਵੱਜਦਾ ਘੜੋਲੀ ਵੱਜਦੀ, ਘੜਾ ਵੱਜਦਾ ਘੜੋਲੀ ਵੱਜਦੀ, ਕਿਤੇ ਗਾਗਰ ਵੱਜਦੀ ਸੁਣ ਮੁੰਡਿਆ ਵੇ, ਕਿਤੇ ਗਾਗਰ ਵੱਜਦੀ ਸੁਣ ਮੁੰਡਿਆ। ਸੱਸ ਲੜਦੀ ਸਹੁਰਾ ਲੜਦਾ, ਸੱਸ ਲੜਦੀ ਸਹੁਰਾ ਲੜਦਾ, ਕਿਤੇ ਮੈਨੂੰ ਵੀ ਲੜਦੀ ਨੂੰ ਸੁਣ ਮੁੰਡਿਆ ਵੇ, ਕਿਤੇ ਮੈਨੂੰ ਵੀ ਲੜਦੀ ਨੂੰ ਸੁਣ ਮੁੰਡਿਆ। ਘੜਾ ਵੱਜਦਾ ਘੜੋਲੀ ਵੱਜਦੀ, ਘੜਾ ਵੱਜਦਾ ਘੜੋਲੀ ਵੱਜਦੀ, ਕਿਤੇ ਗਾਗਰ ਵੱਜਦੀ, ਕਿਤੇ ਗਾਗਰ ਵੱਜਦੀ ਸੁਣ ਮੁੰਡਿਆ ਵੇ, ਕਿਤੇ ਗਾਗਰ ਵੱਜਦੀ ਸੁਣ ਮੁੰਡਿਆ। ਜੇਠ ਲੜਦਾ ਜਠਾਣੀ ਲੜਦੀ, ਜੇਠ ਲੜਦਾ ਜਠਾਣੀ ਲੜਦੀ, ਕਿਤੇ ਮੈਨੂੰ ਵੀ ਲੜਦੀ ਨੂੰ ਸੁਣ ਮੁੰਡਿਆ ਵੇ, ਕਿਤੇ ਮੈਨੂੰ ਵੀ ਲੜਦੀ ਨੂੰ ਸੁਣ ਮੁੰਡਿਆ। ਘੜਾ ਵੱਜਦਾ ਘੜੋਲੀ ਵੱਜਦੀ, ਘੜਾ ਵੱਜਦਾ ਘੜੋਲੀ ਵੱਜਦੀ, ਕਿਤੇ ਗਾਗਰ ਵੱਜਦੀ ਸੁਣ ਮੁੰਡਿਆ ਵੇ, ਕਿਤੇ ਗਾਗਰ ਵੱਜਦੀ ਸੁਣ ਮੁੰਡਿਆ। ਦਿਓਰ ਲੜਦਾ ਦਰਾਣੀ ਲੜਦੀ, ਦਿਓਰ ਲੜਦਾ ਦਰਾਣੀ ਲੜਦੀ, ਕਿਤੇ ਮੈਨੂੰ ਵੀ ਲੜਦੀ ਨੂੰ ਸੁਣ ਮੁੰਡਿਆ ਵੇ, ਕਿਤੇ ਮੈਨੂੰ ਵੀ ਲੜਦੀ ਨੂੰ ਸੁਣ ਮੁੰਡਿਆ। ਘੜਾ ਵੱਜਦਾ ਘੜੋਲੀ ਵੱਜਦੀ, ਘੜਾ ਵੱਜਦਾ ਘੜੋਲੀ ਵੱਜਦੀ, ਕਿਤੇ ਗਾਗਰ ਵੱਜਦੀ ਸੁਣ ਮੁੰਡਿਆ ਵੇ, ਕਿਤੇ ਗਾਗਰ ਵੱਜਦੀ ਸੁਣ ਮੁੰਡਿਆ। ਨਣਦ ਲੜਦੀ ਨਣਦੋਈਆ ਲੜਦਾ, ਨਣਦ ਲੜਦੀ ਨਣਦੋਈਆ ਲੜਦਾ, ਕਿਤੇ ਮੈਨੂੰ ਵੀ ਲੜਦੀ ਨੂੰ ਸੁਣ ਮੁੰਡਿਆ ਵੇ, ਕਿਤੇ ਮੈਨੂੰ ਵੀ ਲੜਦੀ ਨੂੰ ਸੁਣ ਮੁੰਡਿਆ।